ਵਿਖਾਉਣ ਚੱਲੇ ਜੇ, ਤੁਹਾਨੂੰ ਮੁੰਡੇ ਵਾਲਿਆਂ ਨੇ ਕਿਹਾ ਵਾ ਵੀ ਟੇਵਾ ਵਿਖਾ ਕੇ ਤੇ ਫੇਰ ਕਰਨਾ ਰਿਸ਼ਤਾ?
ਨਹੀਂ ਸੀਮਾ, ਕਿਸੇ ਨੇ ਵੀ ਨਹੀਂ ਕਿਹਾ ਹੈਗਾ। ਉਹ ਪਤਾ ਕੀ ਆ, ਕੱਲ ਆਏ ਸੀਗੇ ਤੇ ਤੈਨੂੰ ਨਹੀਂ ਕੁਛ, ਸਿਆਣੀ ਆ ਤੂੰ ਵੀ, ਮੈਂ ਵੀ ਸਿਆਣੀ ਆ। ਹੈਂ, ਤੈਨੂੰ ਕੀ ਲੱਗਦਾ ਉਹਨਾਂ ਦੇ ਚਿਹਰੇ ਤੋਂ ਤੈਨੂੰ ਕੁਛ ਲੱਗਦਾ ਨਹੀਂ ਸੀਗਾ ਵੀ ਨਾ ਮੈਂ ਜਿਵੇਂ?
ਮੰਮਾ, ਲੱਗਦਾ ਤੇ ਇੰਝ ਹੀ ਆ। ਪਤਾ ਕੀ, ਚਾਹ ਪਾਣੀ ਵੀ ਨਹੀਂ ਪੀ ਕੇ ਗਏ। ਆਏ ਆ ਉਸੇ ਵੇਲੇ ਬਸ ਮਨਮੀਤ ਦੀ ਨੂੰ ਵੇਖਿਆ, ਨਾ ਕੁਛ ਪੁੱਛਿਆ ਤੇ ਚਲ ਗਏ ਆ, ਤੇ ਕੁਛ ਅਜੇ ਤੱਕ ਜਵਾਬ ਵੀ ਨਹੀਂ ਆਇਆ। ਪਰ ਕੀ ਪਤਾ ਮੰਮਾ, ਇੱਕ ਮਨ ਇਹ ਵੀ ਕਹਿੰਦਾ ਸੱਚੀ ਕੋਈ ਕੰਮ ਆਇਆ ਹੋਏ ਮੁੰਡੇ ਨੂੰ ਤੇ ਤਾਂ ਉਹ ਛੇਤੀ ਚਲ ਗਏ ਆ।
ਕੋਈ ਫੋਨ ਨਹੀਂ।
ਕੋਈ ਨਹੀਂ ਮੰਮਾ, ਤੁਸੀਂ ਐਂ ਕਰੋ, ਜਾਂ ਵਿਚੋਲੇ ਨੂੰ ਫੋਨ ਕਰਕੇ ਪੁੱਛਣਾ ਸੀ ਵੀ ਕੀ ਜਵਾਬ ਦਿੱਤਾ ਵਾ ਉਹਨਾਂ ਨੇ, ਕੀ ਨਹੀਂ ਦਿੱਤਾ।
ਸੀਮਾ, ਕੋਈ ਉਹਨਾਂ ਦਾ ਇੱਕ ਤੇ ਫੋਨ ਨਹੀਂ ਕੋਈ ਉਹਨਾਂ ਦਾ ਆਇਆ। ਬਾਕੀ ਪਤਾ ਕੀ ਸੀ, ਫੈਮਿਲੀ ਵਧੀਆ ਲੱਗੀ ਮੈਨੂੰ, ਛੋਟਾ ਪਰਿਵਾਰ ਸੀ, ਮੁੰਡਾ ਵੀ ਸਹੀ ਸੀਗਾ ਤੇ ਮੇਰੇ ਮਨ ਨੂੰ ਜੱਚ ਗਿਆ ਸੀ।
ਹਾਂਜੀ।
ਮੈਂ ਕਿਹਾ ਚੱਲ ਕੋਈ ਨਹੀਂ, ਹੋ ਜਾਊਗਾ ਵਿਆਹ ਤੋਂ ਬਾਅਦ, ਚਲੋ ਆਪੇ ਹੀ ਜੋੜੀਆਂ ਬਣ ਜਾਂਦੀਆਂ, ਸੋਹਣੀਆਂ ਲੱਗਣ ਲੱਗ ਪੈਂਦੀਆਂ।
ਹਾਂਜੀ ਹਾਂਜੀ।
ਤੇ ਮੇਰਾ ਜਿਹੜਾ ਸੀ ਨਾ ਬਾਰ-ਬਾਰ ਇੱਧਰ ਹੀ ਦਿਮਾਗ ਲੱਗਾ, ਪਰ ਜਦੋਂ ਫੋਨ ਨਹੀਂ ਆਇਆ, ਹੁਣ ਮੈਂ ਸੋਚਦੀ ਪਈ ਆ ਵੀ ਵਿਚੋਲਨ ਨੂੰ ਫੋਨ ਕਰਨ ਤੋਂ ਪਹਿਲਾਂ ਵੀ ਟੇਵਾ ਵਿਖਾ ਲਈਏ ਇੱਕ ਵਾਰੀ, ਚਾਚੀ ਤੇਰੀ ਨੂੰ ਦੇ ਹੱਥ ਭੇਜਾਂ ਵੀ ਟੇਵਾ ਵਿਖਾ ਲਓ ਇੱਕ ਵਾਰੀ, ਪਤਾ ਨਹੀਂ ਇਹਦੇ ਕਮਲੀ ਦੇ ਹੱਥ 'ਚ ਹੈਗੀ ਵੀ ਵਿਆਹ ਦੀ ਰੇਖਾ ਕਿ ਨਹੀਂ ਹੈਗੀ।
ਨਹੀਂ ਨਹੀਂ ਮੰਮਾ, ਰੇਖਾ ਹੋਣੀ ਹੋਣੀ ਕਿਉਂ ਨਹੀਂ ਹੈਗੀ। ਤੇ ਦੂਜੀ ਇਹ ਗੱਲ, ਮੈਂ ਤੇ ਤੁਹਾਨੂੰ ਇਹੋ ਹੀ ਕਹਿੰਦੀ ਆ, ਟੇਵਾ ਨਾ ਵਿਖਾਓ। ਵੇਖੋ ਪੰਡਤ ਬੜੇ ਵਹਿਮ ਪਾਉਂਦੇ ਹੁੰਦੇ ਆ ਤੇ ਬਾਅਦ ਚ ਜੇ ਵਹਿਮ ਪੈ ਜੇ ਨਾ ਤੇ ਫਿਰ ਉਹ ਨਿਕਲਦਾ ਨਹੀਂ ਆ ਛੇਤੀ। ਕੋਈ ਗੱਲ ਨਹੀਂ, ਆਪਾਂ ਵੇਟ ਕਰਨੇ ਆ, ਥੋੜ੍ਹੇ ਇੱਕ ਦੋ ਰਿਸ਼ਤੇ ਵੇਖਨੇ ਆ, ਕੀ ਪਤਾ ਗੱਲ ਬਣ ਜੇ। ਤੇ ਜੇ ਨਾ ਬੰਨੀ ਤੇ ਫਿਰ ਚਾਚੀ ਨੂੰ ਕਵਾਂਗੇ ਜਿਹੜੇ ਪੰਡਤ ਕੋ ਤੁਸੀਂ ਜਾਂਦੇ ਜੇ ਤੇ ਵਿਖਾ ਕੇ ਵੇਖ ਲਓ। ਵੈਸੇ ਮੰਨੋ ਚਾਹੇ ਨਾ ਮੰਨੋ, ਮੰਨਣਾ ਇਹਨਾਂ ਨੇ ਵੀ ਨਹੀਂ ਆ, ਇਹ ਵੀ ਨਹੀਂ ਵਿਸ਼ਵਾਸ ਕਰਦੇ ਟੇਵਿਆਂ ਟੂਵਿਆਂ ਤੇ।
ਸੀਮਾ, ਤੈਨੂੰ ਪਤਾ ਤੇ ਹੈਗਾ ਨਾ ਲੱਕੀ ਵਿਸ਼ਵਾਸ ਕਰਦਾ ਨਾ ਮੈਂ ਕਰਦੀ ਹਾਂ, ਪਰ ਕਹਿੰਦੇ ਹੁੰਦੇ ਨਾ ਮਰਦਾ ਕੀ ਨਹੀਂ ਕਰਦਾ। ਹੁਣ ਮੇਰੇ ਉਹੀ ਮਨ 'ਚ ਆ ਵੀ ਮੈਂ ਕਹਿੰਦੀ ਚੱਲ ਵਿਖਾ ਕੇ ਵੇਖ ਲੈਨੇ ਆ, ਕੁਛ ਨਾ ਕੁਛ ਤੇ ਪਤਾ ਲੱਗੂਗਾ ਹੀ ਨਾ।
ਚਲੋ ਇਹਨਾਂ ਨੂੰ ਨਾ ਦੱਸਿਓ ਫਿਰ ਵੀ ਆਪਾਂ ਟੇਵਾ ਭੇਜਿਆ ਵਾ, ਤੇ ਤੁਸੀਂ ਚੁੱਪ ਕਰਕੇ ਚਾਚੀ ਨੂੰ ਕਹੋ ਵਿਖਾ ਲਿਆਓ, ਫਿਰ ਪੁੱਛ ਲੈਂਦੇ ਆ ਕੀ ਕਹਿੰਦਾ ਪੰਡਤ।
ਹਾਂ। ਹਾਂ, ਉਹੀ ਮੈਂ ਕਹਿੰਦੀ ਵੀ ਚੱਲ ਇਹ ਇੱਧਰੋਂ ਪਤਾ ਕਰਕੇ ਨਾ ਫਿਰ ਮੈਂ ਵੇਖਦੀ ਵਿਚੋਲਨ ਨੂੰ ਫੋਨ ਕਰਕੇ।
ਅੱਜ ਦਾ ਦਿਨ ਛੱਡ ਕੇ ਨਾ ਤੁਸੀਂ ਕੱਲ ਫੋਨ ਕਰਿਓ ਵਿਚੋਲਨ ਨੂੰ ਵੀ ਕੀ ਸੁਨਾਹ ਆਇਆ ਉਧਰੋਂ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ।
ਹਾਂ। ਹਾਂ, ਇਦਾਂ ਹੀ ਕਰਦੀ ਆ।
ਦੋ ਫਿਰ ਚਾਚੀ ਨੂੰ
ਮੰਮੀ, ਭਾਬੀ,
ਹਾਂ।
ਹਾਂ ਮਨਮੀਤ,
ਆਹ ਕੀ ਕੱਢ ਕੇ ਬੈਠੇ ਕਿਤਾਬ ਜੀ?
ਟੇਵਾ ਹੈ ਪੁੱਤਰ ਤੇਰਾ, ਬਹਿ।
ਬਹਿ ਜਾ।
ਇਹ ਕਾਹਦੇ ਵਾਸਤੇ ਹੁੰਦਾ?
ਇਹ ਜਦੋਂ ਵਿਆਹ ਕਰਨਾ ਹੋਏ ਨਾ ਤੇ ਉਦੋਂ ਟੇਵੇ ਮਲਾਈ ਦੇ ਹੁੰਦੇ ਆ, ਫਿਰ ਵਿਆਹ ਹੁੰਦਾ। ਤੇ ਆਪਾਂ ਕਹਿੰਦੇ ਤੇਰਾ ਟੇਵਾ ਵਿਖਾ ਕੇ ਵੀ ਪੁੱਛੀਏ ਵੀ ਇੱਥੇ ਰਿਸ਼ਤਾ ਹੋ ਜਾਏਗਾ ਕਿ ਨਹੀਂ ਹੋ ਜਾਏਗਾ।
ਤੁਸੀਂ ਟੇਵੇ ਦੇ ਕਰਨ ਤੇ ਉੱਥੇ ਚਾਚੀ ਤੇ ਅੰਜੂ ਭਾਬੀ ਗੱਲਾਂ ਮਾਰਨ ਦੀਆਂ ਕਿ ਰਿਸ਼ਤੇ ਵੱਲੋਂ ਨਾ ਹੋ ਗਈ ਆ।
ਹੈਂ?
ਨਾ ਹੋ ਗਈ ਆ?
ਆਹੋ।
ਉਹਨੂੰ ਕਿੰਨੇ ਕਿਹਾ ਵਾ ਰਿਸ਼ਤੇ ਵੱਲੋਂ ਨਾ ਹੋ ਗਈ ਆ?
ਆਪਾਂ ਚਾਹ ਨਹੀਂ ਪੀ ਕੇ ਮੈਂ ਗਲਾਸ ਰੱਖਣ ਗਈ ਹਾਂ ਤੇ ਉਹ ਅੰਜੂ ਭਾਬੀ ਤੇ ਚਾਚੀ ਗੱਲਾਂ ਮਾਰਨ ਦੇ।
ਹਾਂ।
ਸਗੋਂ ਮੈਂ ਚਾਚੀ ਨੂੰ ਪੁੱਛਿਆ ਤੇ ਉਹ ਬੜਾ ਗੁੱਸੇ ਨਾਲ ਵੇਖਿਆ ਮੇਰੇ ਵੱਲ ਮੰਮੀ। ਤੇ ਮੈਂ ਫਿਰ ਅੰਜੂ ਭਾਬੀ ਨੂੰ ਵੀ ਪੁੱਛਿਆ ਤੇ ਉਹ ਕਹਿੰਦੀ ਆਪਣੀ ਸੀਮਾ ਭਾਬੀ ਨੂੰ ਪੁੱਛ ਜਾ ਕੇ, ਮੈਨੂੰ ਨਾ ਪੁੱਛ।
ਹਾਂ ਸੀਮਾ, ਸਾਨੂੰ ਤਾਂ ਕਿਸੇ ਗੱਲ ਦਾ ਵੀ ਨਹੀਂ ਪਤਾ ਹੈਗਾ।
ਕਿਤੇ ਚਾਚੀ ਨੂੰ ਤੇ ਨਹੀਂ ਫੋਨ ਆ ਗਿਆ ਵਿਚੋਲਨ ਦਾ? ਨੰਬਰ ਤੁਹਾਡਾ ਦਿੱਤਾ ਕਿ ਚਾਚੀ ਦਾ ਦਿੱਤਾ?
ਨਾ ਨਾ, ਮੇਰਾ ਨੰਬਰ ਹੈ ਉਹਨਾਂ ਕੋਲ, ਚਾਚੀ ਦਾ ਥੋੜਾ ਨੰਬਰ ਹੈ।
ਮਨਮੀਤ, ਤੂੰ ਧਿਆਨ ਨਾਲ ਸੁਣਿਆ ਵਾ? ਇਹ ਉਹੀ ਗੱਲ ਕਰਨ ਦੀ ਕਿ ਕੋਈ ਹੋਰ ਕਰਨ ਦੀ?
ਹਾਏ, ਮੈਂ ਚੋਰੀ ਚੋਰੀ ਸੁਣਨ ਦੀ ਸੀਗੀ ਤੇ ਸਗੋਂ ਚਾਚੀ ਨੇ ਬੜਾ ਗੁੱਸੇ ਵੱਲ ਵੇਖਿਆ, ਤੂੰ ਸਾਡੀਆਂ ਗੱਲਾਂ ਸੁਣਨ ਨਹੀਂ ਆ।
ਮਨਮੀਤ, ਮੇਰੀ ਸੁਣ ਗੱਲ, ਚੋਰੀ ਚੋਰੀ ਨਹੀਂ ਕਿਸੇ ਦੀਆਂ ਗੱਲਾਂ ਸੁਣੀਦੀਆਂ ਹੈਗੀਆਂ, ਇਹ ਗਲਤ ਗੱਲ ਹੈ। ਵੇਖ, ਅੱਜ ਤੇ ਤੂੰ ਇੱਥੇ ਇਹ ਗੱਲ ਕੀਤੀ, ਕੱਲ ਨੂੰ ਜੇ ਵਿਆਹੀ ਗਈ ਤੇ ਤੂੰ ਚੋਰੀ ਚੋਰੀ ਸਾਰਿਆਂ ਦੀਆਂ ਗੱਲਾਂ ਸੁਣਿਆ ਕਰੇਂਗੀ।
ਆਏ ਹਾਏ, ਨਹੀਂ ਚੋਰੀ ਚੋਰੀ ਉਹ ਓਦਾਂ ਥੋੜੀ ਕੋਈ ਚੋਰੀ ਚੋਰੀ ਸੁਣੀ ਆ। ਉਹ ਮੈਂ ਗਲਾਸ ਰੱਖਣ ਨਹੀਂ ਹਾਂ ਨਾ ਤੇ ਚਾਚੀ ਤੇ ਭਾਬੀ ਬੜੀ ਉੱਚੀ ਉੱਚੀ ਗੱਲਾਂ ਦੇ ਸੀ ਕਰਨ ਤੇ ਮੈਂ ਮਾੜਾ ਜਿਹਾ ਏਦਾਂ ਸੁਣਿਆ, ਉਹਨੀ ਦੇਰ ਨੂੰ ਚਾਚੀ ਆ ਗਏ ਆ। ਸਗੋਂ ਮੈਂ ਚਾਚੀ ਨੂੰ ਪੁੱਛਿਆ ਵਾ ਕਿ ਚਾਚੀ ਮੇਰਾ ਰਿਸ਼ਤਾ ਟੁੱਟ ਗਿਆ, ਤੇ ਆਂਦੇ ਨਹੀਂ ਤੈਨੂੰ ਕਿੰਨੇ ਕਿਹਾ ਵਾ, ਤੇਰੀ ਥੋੜੀ ਗੱਲ ਹੁੰਦੀ ਤੇ ਹੋਰ ਕਿਸੇ ਦੀ ਹੁੰਦੀ।
ਮੰਮਾ,
ਸਗੋਂ ਗੁੱਸੇ 'ਚ ਗੱਲ ਕਰਕੇ ਚਲ ਗਏ। ਫਿਰ ਮੈਂ ਅੰਜੂ ਭਾਬੀ ਕੋਲ ਗਈ, ਉਹ ਵੀ ਮੇਰੇ ਨਾਲ ਬੜਾ ਔਖੇ ਜਿਹੇ ਬੋਲੇ। ਤੇ
ਵੇਖ ਮਨਮੀਤ ਸ਼ਦੈਣੇ, ਤੈਨੂੰ ਭੁਲੇਖਾ ਲੱਗਾ ਹੋਣਾ ਕਿਸੇ ਗੱਲ ਦਾ। ਪਤਾ ਕੀ ਹੈ, ਜੇ ਕੋਈ ਏਦਾਂ ਦੀ ਕੋਈ ਗੱਲ ਹੁੰਦੀ ਨਾ, ਸੀਮਾ ਵੇਖ ਚਾਚੀ ਨੇ ਮੇਰੇ ਨਾਲ ਨਹੀਂ ਸੀ ਕਰਨੀ।
ਉਹਨਾਂ ਨੇ ਤਾਂ ਉਸੇ ਵੇਲੇ ਤੁਹਾਡੇ ਕੋਲ ਆ ਜਾਣਾ ਸੀ।
ਕਰਨੀ ਸੀ ਨਾ। ਹਾਂ, ਮੈਨੂੰ ਲੱਗਦਾ ਇਹਨੂੰ ਕੋਈ ਸੁਣਨ ਚ ਭੁਲੇਖਾ ਲੱਗਾ ਵਾ।
ਮੈਂ ਤਾਂ ਹੀ ਕਹਿਣੀ ਆ।
ਐਵੇਂ ਤੁਸੀਂ ਮੈਨੂੰ ਇੰਨੀ ਵੀ ਨਾ ਸ਼ਦੈਣ ਸਮਝੋ ਤੇ ਐਡੀ ਵੀ ਭੋਲੀ ਨਾ ਸਮਝੋ, ਜੋ ਮੈਂ ਸੁਣਿਆ ਉਹ ਤੁਹਾਨੂੰ ਆਖਿਆ ਵਾ।
ਮਨਮੀਤ, ਆਪਾਂ ਤੈਨੂੰ ਕਦੀ ਸ਼ਦੈਨ ਨਹੀਂ ਸਮਝਿਆ। ਤੂੰ ਸ਼ਦੈਨ ਕਿਹੜੇ ਪਾਸੋਂ ਆ? ਵੇਖਿਆ ਕੱਲ ਸਬਜ਼ੀ ਬਣਾਈ, ਕਿੰਨੀ ਸਵਾਦ ਬਣਾਈ। ਜਿਹੜੀਆਂ ਸ਼ਦੈਨਾਂ ਹੁੰਦੀਆਂ ਨਾ, ਉਹ ਘਰ ਦਾ ਕੋਈ ਕੰਮ ਵੀ ਨਹੀਂ ਕਰਦੀਆਂ ਹੈਗੀਆਂ।
ਫਿਰ ਤੁਸੀਂ ਮੇਰੀ ਗੱਲ ਹੀ ਨਹੀਂ ਮੰਨਣ ਦੇ, ਜੋ ਗੱਲ ਮੈਂ ਕੰਨੀ ਸੁਣੀ ਉਹ ਤੇ ਮੈਂ ਤੁਹਾਨੂੰ ਕਹਿਣ ਨੀ ਆ।
ਪੁੱਤਰ ਤੂੰ ਸਿੱਧੀ ਕਿਉਂ ਗਈ? ਕਿਉਂ ਚਾਚੀ ਨੂੰ ਪੁੱਛਿਆ ਤੂੰ ਜਾ ਕੇ? ਕਿਉਂ ਅੰਜੂ ਨੂੰ ਪੁੱਛਿਆ? ਤੂੰ ਪਹਿਲਾਂ ਆਪਣੀ ਭਾਬੀ ਨਾਲ ਗੱਲ ਕਰਦੀ, ਮੇਰੇ ਨਾਲ ਗੱਲ ਕਰਦੀ, ਮੈਂ ਆਪੇ ਤਰੀਕੇ ਨਾਲ ਪੁੱਛਦੀ।
ਮੰਮੀ ਉਹ ਤੇ ਚਾਚੀ ਮੇਰੇ ਲਾਗੋਂ ਲੰਘੇ ਨਾ ਜਦੋਂ, ਉਦੋਂ ਮੈਂ ਪੁੱਛਿਆ, ਮੈਂ ਚੇਚਾ ਨਹੀਂ ਗਈ ਚਾਚੀ ਦੇ ਕੋਲ।
ਚਲੋ ਮੰਮਾ, ਤੁਸੀਂ ਚਾਚੀ ਨੂੰ ਆਵਾਜ਼ ਮਾਰ ਲਓ, ਤੁਸੀਂ ਪੁੱਛ ਲਓ, ਕੀ ਪਤਾ ਕੋਈ ਫੋਨ ਆਇਆ ਹੋਏ ਜਾਂ ਰਿੰਕੂ ਭਾਜੀ ਨੂੰ ਆਇਆ ਹੋਏ ਜਾਂ ਇਹਨਾਂ ਨੂੰ ਆਇਆ ਹੋਏ ਕੋਈ।
ਪਤਾ ਕੀ ਗੱਲ ਆ ਮੰਮੀ, ਉਹ ਮੋਨਾ ਜਿਹਾ ਮੁੰਡਾ ਮੈਨੂੰ ਵੈਸੇ ਨਹੀਂ ਸੀ ਪਸੰਦ ਹੈਗਾ।
ਪੁੱਤ ਮੁੰਡਾ ਤੇ ਬਹੁਤ ਸੋਹਣਾ ਸੀ।
ਨਹੀਂ, ਮੈਨੂੰ ਨਹੀਂ ਪਸੰਦ ਆਇਆ ਮੁੰਡਾ।
ਹਾਂ
ਪੱਗ ਪੁੱਗ ਬੰਨੀ ਹੋਵੇ ਨਾ ਫੇਰ ਸੋਹਣਾ ਲੱਗਦਾ ਮੁੰਡਾ, ਉਹ ਮੋਨਾ ਜਿਹਾ ਨਹੀਂ ਮੈਨੂੰ ਪਸੰਦ ਹੈਗਾ।
ਪੁੱਤ ਕੋਈ ਗੱਲ ਨਹੀਂ, ਕਿਸੇ ਵੇਲੇ ਮੁੰਡੇ ਮੋਨੇ ਹੁੰਦੇ ਆ, ਬਾਅਦ ਚ ਉਹਨਾਂ ਨੂੰ ਕਹੀਦਾ ਪੱਗ ਬੰਨ ਲੈਂਦੇ ਆ, ਬੰਨ ਲੈਂਦਾ ਪੱਗ। ਹੁਣ ਅਸੀਂ ਤੇ ਇਸ ਚੀਜ਼ ਚ ਘੁਲੇ ਜਾਂਦੇ ਚਿੰਤਾ ਚ ਵੀ ਤੇਰਾ ਕਿਤੇ ਰਿਸ਼ਤਾ ਹੋ ਜਾਵੇ, ਤੇਰਾ ਵਿਆਹ ਹੋ ਜਾਵੇ।
ਵੇਖ ਮਨਮੀਤ, ਜੇ ਤੇਰਾ ਰਿਸ਼ਤਾ ਹੋਏਗਾ ਨਾ ਤੇ ਕੱਲ ਨੂੰ ਅਨਮੋਲ ਦਾ ਰਿਸ਼ਤਾ ਆਏਗਾ ਨਾ ਤੇ ਕਰਨ ਵਾਲੇ ਹੋਵਾਂਗੇ। ਜਵਾਨ ਤੇ ਉਹ ਵੀ ਹੋਈ ਆ, ਬੀਏ ਤੇ ਉਹਦੀ ਕੰਪਲੀਟ ਹੋ ਜੰਨੀ ਆ, ਤੇ ਸੋਚਣਾ ਤੇ ਹੈ ਹੀ ਆ ਚਾਚੀ ਉਹਨਾਂ ਨੇ ਉਹਦੇ ਬਾਰੇ ਵੀ।
ਕੋਈ ਨਹੀਂ, ਕੀ ਪਤਾ ਜਿੱਥੇ ਮੇਰਾ ਕੱਲ ਨੂੰ ਰੋਕਾ ਵਿਆਹ ਹੋਊਗਾ, ਉਹ ਤਾਂ ਉਹ ਮੇਰਾ ਕੋਈ ਦਿਓਰ ਹੋਊਗਾ ਨਾ, ਮੈਂ ਅਨਮੋਲ ਨੂੰ ਨਾਲੇ ਲੈ ਜਾਊਂਗੀ ਆਪਣੇ। ਆਪਾਂ ਦੋਵੇਂ ਭੈਣਾਂ ਇੱਕੋ ਘਰ 'ਚ ਹੀ ਹੋ ਜਾਣਗੀਆਂ।
ਚੱਲ ਵਧੀਆ, ਇਹ ਤੂੰ ਸੋਚਿਆ ਚੰਗਾ ਕੀਤਾ ਵਾ, ਵਧੀਆ ਵਾ ਜੇ ਤੂੰ ਸੋਚਦੀ ਆ। ਪਰ ਉਹ ਚਲੋ ਜਿੱਥੇ ਉਹਦੇ ਸੰਜੋਗ ਉੱਥੇ ਹੋ ਜਾਣਾ, ਪਰ ਪਹਿਲੋਂ ਤੇਰਾ ਤੇ ਹੋਵੀ, ਫਿਰ ਹੀ ਅਨਮੋਲ ਦਾ ਕਰਾਂਗੀ।
ਪੁੱਤ, ਘਰ 'ਚ ਵੱਡੀ ਧੀ ਬੈਠੀ ਹੋਵੇ ਨਾ ਤੇ ਫਿਰ ਛੋਟੀ ਦਾ ਕਰੀਏ ਤੇ ਗੱਲਾਂ ਬਣ ਜਾਂਦੀਆਂ ਵਾ, ਬੜੀਆਂ ਗੱਲਾਂ ਬਣਦੀਆਂ ਵਾ। ਤੇ ਇਸ ਕਰਕੇ ਨਾ ਅਸੀਂ ਕਹਿੰਦੇ ਵੀ ਪਹਿਲਾਂ ਤੇਰਾ ਹੋ ਜਾਵੇ ਤੇ ਫਿਰ ਅਸੀਂ ਅਨਮੋਲ ਵੱਲ ਹੋਈਏ।
ਉਹ ਮੰਮੀ, ਉਹ ਚਾਚੀ ਨਾ ਅਨਮੋਲ ਦੀ ਵੀ ਕੋਈ ਗੱਲ ਕਰਦੀ ਪਈ ਸੀ ਵਿੱਚ। ਚਾਚੀ ਅਨਮੋਲ ਦੀ ਵੀ ਕੋਈ ਗੱਲ ਕਰਦੀ ਪਈ ਸੀ ਵਿੱਚ।
ਅੱਛਾ।
ਹਾਂ।
ਚਲ ਕੋਈ ਨਹੀਂ, ਮੰਮਾ ਪੁੱਛ ਲੈਂਦੇ ਆ। ਚਲ ਆ ਆਪਾਂ ਚੱਲੀਏ ਰਸੋਈ 'ਚ ਕੋਈ ਕੰਮ ਵੇਖੀਏ।
ਚਲੋ।
ਤੁਸੀਂ ਮੰਮਾ ਤੁਸੀਂ ਪੁੱਛੋ, ਇਹਦੇ ਸਾਹਮਣੇ ਨਹੀਂ ਕੋਈ ਗੱਲ ਕਰਨੀ, ਤੁਸੀਂ ਆਪ ਪੁੱਛੋ।
ਚੱਲ ਕਰਦੀ ਮੈਂ ਗੱਲ।
ਪਰ ਮੰਮਾ, ਤੁਸੀਂ ਮੇਰੀ ਗੱਲ ਤੇ ਯਕੀਨ ਕਰਿਓ, ਮੈਂ ਸੱਚ ਕਿਹਾ ਤੁਹਾਨੂੰ, ਝੂਠ ਨਹੀਂ ਕਿਹਾ।
ਮੈਂ ਭੇਜਨੀ ਆ ਚਾਚੀ ਨੂੰ ਅੰਦਰ ਹੀ।
ਭੇਜ।
ਮੰਮਾ ਐਵੇਂ ਸੋਚਿਓ ਨਾ, ਮੇਰੀ ਗੱਲ ਸੁਣੋ, ਕੀ ਪਤਾ ਮਨਮੀਤ ਨੇ ਸੁਣਿਆ ਵੀ ਇਹ ਸਹੀ ਕਿ ਨਹੀਂ ਸੁਣਿਆ। ਇਹਦੀ ਗੱਲਾਂ ਤੇ ਨਾ ਵਿਸ਼ਵਾਸ ਨਾ ਕਰਿਓ। ਚਾਚੀ ਨੂੰ ਨਾ ਆਰਾਮ ਨਾਲ ਪੁੱਛਿਓ, ਟੇਵੇ ਵੱਲੋਂ ਹੀ ਗੱਲ ਕਰਿਓ, ਕੋਈ ਉਹ ਗੱਲ ਨਾ ਕਰਿਓ। ਤੇ ਦੂਜੀ ਇਹ ਗੱਲ, ਜੇ ਚਾਚੀ ਨੂੰ ਪੁੱਛਿਆ ਨਾ, ਇਹ ਨਾ ਹੋਏ ਸਾਡੇ ਪਿਆਰ ਵਿੱਚ ਫਿੱਕ ਪੈ ਜੇ।
ਨਹੀਂ ਸੀਮਾ, ਮੈਂ ਇਦਾਂ ਥੋੜਾ ਕਰਨਾ ਵਾ, ਮੈਂ ਤੇ ਟੇਵੇ ਦੀ ਹੀ ਗੱਲ ਕਰਾਂਗੀ। ਬਾਕੀ ਬਾਊ ਉਹ ਤੇ ਤੈਨੂੰ ਪਤਾ ਵਾ ਸ਼ੈਤਾਨ ਹੈਗੀ ਆ, ਐਵੇਂ ਉਹਦੀ ਗੱਲ ਤੇ ਯਕੀਨ ਕਰਕੇ ਮੈਂ ਕਰਾਂ ਤੇ ਵਾਕਈ ਗੱਲ ਸਹੀ ਆ।
ਹਾਂ,
ਨਹੀਂ ਮੈਂ, ਤੂੰ ਬੇਫਿਕਰ ਰਹਿ, ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਉਹਦੇ ਨਾਲ।
ਕਿਉਂਕਿ ਜੇ ਐਸੀ ਕੋਈ ਗੱਲ ਹੁੰਦੀ ਨਾ ਤੇ ਚਾਚੀ ਨੇ ਆ ਕੇ ਪਹਿਲਾਂ ਤੁਹਾਡੇ ਨਾਲ ਕਰਨੀ ਸੀ।
ਉਹੀ ਤੇ ਮੈਂ ਕਹਿਣ ਡਈ ਆ।
ਕਿਉਂਕਿ ਚਾਚੀ ਤੇ ਆਪ ਇੰਨੀ ਚਿੰਤਾ ਕਰਦੀ ਆ ਮਨਮੀਤ ਦੀ, ਤੇ ਉਹਨਾਂ ਨੇ ਮੈਨੂੰ ਨਹੀਂ। ਮੰਮਾ ਖਲੋ ਜੋ, ਮੈਂ ਭੇਜਨੀ ਆ ਚਾਚੀ ਨੂੰ, ਤੁਸੀਂ ਪੁੱਛਿਓ ਉਹਨਾਂ ਨੂੰ।
ਆਹ ਚੱਲ ਤੂੰ ਭੇਜ। ਮੈਂ
ਹਾਂਜੀ ਦੀਦੀ।
ਗੁਰਦੀਪ।
ਹਾਂਜੀ।
ਮੈਂ ਕਿਹਾ ਸੀ ਆਹ ਟੇਵਾ ਕੱਢਿਆ ਸੀ ਮੈਂ ਮਨਮੀਤ ਦਾ, ਤੇ ਤੂੰ ਵਿਖਾ ਲਿਆਣਾ ਸੀ ਜਰਾ ਵੀ ਇਹਦੇ ਰਿਸ਼ਤੇ ਬਾਰੇ, ਵੀ ਹੁਣ ਹੋਣਾ ਵੀ ਇੱਥੇ ਕਿ ਨਹੀਂ ਹੋਣਾ, ਪਤਾ ਲੱਗ ਜਾਂਦਾ ਜਰਾ।
ਹੂੰ। ਚਲੋ ਤੁਸੀਂ ਕਹਿੰਦੇ ਹੋ ਤੇ ਫਿਰ ਵਿਖਾ ਲਿਆਨੀ।
ਮੈਂ ਤਾਂ ਹੀ ਕਹਿਣ ਡਈ ਆ ਵੀ ਤੂੰ ਵਿਖਾ ਲਿਆ, ਜਿਵੇਂ ਰਿੰਕੂ ਵਾਰੀ ਵੀ ਤੂੰ ਕਹਿੰਦੀ ਆ ਮੈਂ ਵਿਖਾ ਕੇ ਲਿਆਂਦਾ ਸੀਗਾ, ਲੱਕੀ ਵਾਰੀ ਵੀ ਵਿਖਾ ਕੇ ਲਿਆਂਦਾ ਸੀਗਾ, ਤੇ ਚੱਲ ਇਹਦਾ ਵੀ ਹੁਣ ਤੂੰ ਵਿਖਾ ਲਾ।
ਪਰ ਤੁਸੀਂ ਮੇਰੇ ਨਾਲ ਚਲੇ ਜਾਂਦੇ ਆਪ ਹੀ। ਤੁਸੀਂ ਕਹਿੰਦੇ ਇੱਕ ਪਾਸੇ ਵੀ ਮੈਨੂੰ ਵਿਸ਼ਵਾਸ ਨਹੀਂ ਹੈਗਾ, ਲੱਕੀ ਨੂੰ ਵੀ ਨਹੀਂ ਹੈਗਾ। ਇਹ ਨਾ ਹੋਵੇ ਮੈਂ ਵਿਖਾ ਲਿਆਵਾਂ ਤੇ ਬਾਅਦ ਚ ਲੱਕੀ ਨੂੰ ਪਤਾ ਲੱਗੇ ਤੇ ਉਹ ਵੀ ਬੋਲਣ ਲੱਗੇ।
ਗੁਰਦੀਪ, ਉਹ ਤੇ ਤੈਨੂੰ ਪਤਾ ਵੀ ਮੈਂ ਨਹੀਂ ਵਿਸ਼ਵਾਸ ਕਰਦੀ ਹੈਗੀ, ਪਰ ਫਿਰ ਵੀ ਮੈਂ ਕਹਿੰਦੀ ਕਈ ਗੱਲਾਂ ਚਲੋ ਸੱਚ ਵੀ ਹੁੰਦੀਆਂ ਵਾ, ਤੇ ਚੱਲ ਵਿਖਾ ਲਿਆ। ਬਾਕੀ ਰਹੀ ਲੱਕੀ ਦੀ ਗੱਲ, ਲੱਕੀ ਨਾਲ ਮੈਂ ਆਪੇ ਗੱਲ ਕਰ ਲੂੰਗੀ। ਹਾਲੇ ਚਲੋ ਉਹਨੂੰ ਨਾ ਵੀ ਦੱਸਾਂਗੇ ਤੇ ਤਾਂ ਵੀ ਚੱਲ ਕੋਈ ਗੱਲ ਨਹੀਂ ਆ, ਤੇ ਤੂੰ ਵਿਖਾ ਲਿਆ, ਚੱਲ ਵਹਿਮ ਜਿਹਾ ਨਿਕਲ ਜਾਂਦਾ ਦਿਲ ਚੋਂ।
ਨਾਲੇ ਤੁਸੀਂ ਆਪੇ ਕਹਿੰਦੇ ਹੋ ਵੀ ਪੰਡਤ ਨੂੰ ਵਿਖਾਇਆ ਤੇ ਕੋਈ ਨਾ ਕੋਈ ਵਹਿਮ ਪਾ ਦਿੰਦੇ ਆ ਉਹ, ਤੇ ਮੈਂ ਇਸ ਕਰਕੇ ਕਹਿੰਦੀ ਸੀ ਤੁਸੀਂ ਨਾਲ ਚੱਲ ਜਾਂਦੇ, ਫਿਰ ਮੈਂ ਤੁਹਾਨੂੰ ਕੋਈ ਗੱਲ ਆ ਕੇ ਦੱਸਾਂ ਤੇ ਜੇ ਤੁਸੀਂ ਨਾ ਵਿਸ਼ਵਾਸ ਕਰੋ ਤੇ ਫੇਰ।
ਗੁਰਦੀਪ, ਮੈਂ ਤੇ ਤੈਨੂੰ ਅੱਗੇ ਕਿਹਾ ਵੀ ਮੈਂ ਨਹੀਂ ਮੰਨਦੀ, ਮੈਂ ਨਹੀਂ ਜਾਣਾ। ਇਹ ਤਾਂ ਹੀ ਮੈਂ ਤੈਨੂੰ ਕਿਹਾ ਵਾ ਵੀ ਤੂੰ ਵਿਖਾ ਲਿਆ। ਇਸੇ ਕਰਕੇ ਮੈਂ ਤੈਨੂੰ ਬੁਲਾਇਆ ਵਾ ਵੀ ਚੱਲ ਕੋਈ ਗੱਲ ਨਹੀਂ, ਤੂੰ ਵਿਖਾ ਲਿਆ। ਮਾਂ 'ਚ ਤੇ ਚਾਚੀ 'ਚ ਤੇ ਕੋਈ ਫਰਕ ਨਹੀਂ ਨਾ ਹੈਗਾ, ਤੂੰ ਵੀ ਤੇ ਮਾਂ ਹੀ ਆ ਨਾ, ਤੇ ਫਿਰ ਕੀ ਆ, ਵਿਖਾ ਲੈ ਜਰਾ ਕਿ ਚੱਲ ਵੀ ਚਲੋ ਮੈਂ ਮੰਨਦੀ ਆ ਵੀ ਗੱਲਾਂ ਸਾਰੀਆਂ ਸੱਚੀਆਂ ਨਹੀਂ ਹੁੰਦੀਆਂ, ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਤੇ ਚਲੋ ਇਹੋ ਜਿਹੀ ਨਿਕਲ ਆਂਦੀ ਨਾ, ਸੱਚ ਨਿਕਲ ਹੀ ਆਂਦੀ ਹੈ।
ਉਹ ਤੇ ਗੱਲ ਠੀਕ ਆ ਉਹ ਤੇ।
ਪਤਾ ਤੇ ਲੱਗੇ ਵੀ ਜ਼ਿਆਦਾ ਨਹੀਂ, ਇੰਨਾ ਕੁ ਤੇ ਪਤਾ ਲੱਗੇ ਵੀ ਇਹਦੇ ਸੰਜੋਗਾਂ ਦੇ ਵਿੱਚ ਵਿਆਹ ਹੈ ਵੀ ਆ ਕਿ ਨਹੀਂ ਹੈਗਾ, ਹੋਣਾ ਵੀ ਹੈ ਇਹਦਾ ਕਿ ਨਹੀਂ ਹੋਣਾ। ਮੈਂ ਤੇ ਇਹਦੀ ਚਿੰਤਾ 'ਚ ਹੀ ਮਰੀ ਜਾਣ ਡਈ ਆ।
ਦੀਦੀ, ਕੱਲ੍ਹ ਤੇ ਮੁੰਡੇ ਵਾਲੇ ਹੋ ਕੇ ਗਏ ਆ, ਹੈਂ, ਤੇ ਵੇਖੋ ਤੇ ਸਹੀ, ਇੱਕ ਅੱਧਾ ਦਿਨ ਵੇਟ ਤੇ ਕਰਨੀ ਪੈਣੀ ਹੈ, ਉਸੇ ਵੇਲੇ ਤੇ ਅਗਲੇ ਜਵਾਬ ਨਹੀਂ ਦੇ ਦਿੰਦੇ। ਬਾਕੀ ਜੇ ਉੱਧਰੋਂ ਕੋਈ ਸੁਨੇਹਾ ਆਏਗਾ, ਚਲੋ ਫਿਰ ਮੈਂ ਉਹਦਾ ਵੀ ਟੇਵਾ ਨਾਲ ਲੈ ਜਾਵਾਂਗੀ ਤੇ ਇਹਦਾ ਵੀ ਵਿਖਾ ਲਿਆਵਾਂਗੀ। ਹੁਣ ਜੇ ਮੈਂ ਇਹਦਾ ਲੈ ਕੇ ਜਾਵਾਂ ਤੇ ਫਿਰ ਪੰਡਤ ਕੱਲ੍ਹ ਨੂੰ ਕੋਈ ਵਹਿਮ ਪਾ ਦੇ, ਹੈਂ, ਮੁੰਡੇ ਬਾਰੇ ਕੋਈ ਹੋਰ ਕੋਈ ਗੱਲ ਦੱਸ ਦੇ ਤੇ ਫੇਰ ਤੁਸੀਂ ਫਿਰ ਮੰਨਣੀ ਕੋਈ ਗੱਲ? ਇਸ ਕਰਕੇ ਥੋੜ੍ਹਾ ਜਿਹਾ ਮੈਂ ਕਹਿੰਦੀ ਸਬਰ ਕਰੋ, ਆ ਜਾਂਦਾ ਉਹਦਾ ਵੀ ਟੇਵਾ, ਫਿਰ ਵਿਖਾ ਲਿਆਵਾਂਗੀ, ਦੋਵਾਂ ਦਾ ਇਕੱਠੇ ਵਿਖਾ ਲਿਆਵਾਂਗੀ।
ਗੁਰਦੀਪ ਵੇਖ, ਮੇਰੀ ਗੱਲ ਤੋਂ ਤੂੰ ਵੀ ਸਿਆਣੀ ਆ। ਹੁਣ ਜਿੱਦਾਂ ਉਹ ਕੱਲ ਆਏ ਸੀ, ਉੱਠ ਕੇ ਪਹਿਲਾਂ ਮਾਂ ਪੁੱਤ ਸਲਾਹ ਕਰਨ ਆ ਗਏ, ਫੇਰ ਵੇਖ ਉਹਨਾਂ ਨੂੰ ਕਿਹਾ ਵੀ ਸਾਨੂੰ ਕੋਈ ਕੰਮ ਪੈ ਗਿਆ ਜੀ, ਅਸੀਂ ਜਾਣਾ ਵਾ। ਵੀ ਕੋਈ ਕੰਮ ਨਹੀਂ ਪਿਆ ਮੇਰੇ ਹਿਸਾਬ ਨਾਲ ਤੇ ਚੱਲ ਜੇ 10 ਮਿੰਟ ਬਹਿੰਦੇ, ਚਾਹ ਪਾਣੀ ਪੀਂਦੇ, ਪਰ ਨਹੀਂ, ਉਹਨਾਂ ਨੇ ਜਾਣ ਦੀ ਕੀਤੀ ਆ ਵੀ ਅਸੀਂ ਜਾਣਾ ਵਾ ਤੇ ਅਸੀਂ ਤੁਹਾਨੂੰ ਫੇਰ ਦੱਸਾਂਗੇ। ਤੇ ਮੈਨੂੰ ਤੇ ਉਹਨਾਂ ਦੀਆਂ ਗੱਲਾਂ ਤੋਂ ਇਹੀ ਲੱਗਦਾ ਸੀਗਾ ਕਿ ਨਾ ਆ, ਵੀ ਉਹਨਾਂ ਦੇ ਵੱਲੋਂ ਹਾਂ ਨਹੀਂ ਆ, ਨਾ ਹੈਗੀ ਆ।
ਆਪਣੇ ਹੀ ਅੰਦਾਜ਼ੇ ਨਾਲ ਨਾ ਲਾਈਏ, ਅਗਲਿਆਂ ਨੇ ਵੀ ਸਲਾਹ ਕਰਨੀ ਹੁੰਦੀ, ਸੌ ਸਲਾਹਾਂ ਹੁੰਦੀਆਂ ਅਗਲੇ ਦੀਆਂ। ਬਾਕੀ ਵੇਖੋ ਸਹੀ, ਇੰਤਜ਼ਾਰ ਕਰੋ, ਜੇ ਨਹੀਂ ਗੱਲ ਬਣੇਗੀ ਤੇ ਫਿਰ ਤੁਸੀਂ ਕਿਸੇ ਸਿਆਣੇ ਨੂੰ ਪੁੱਛੋ। ਜਿੱਦਾਂ ਇਹਦਾ ਹੋਣ ਨਹੀਂ ਡਿਆ, ਕਿਸੇ ਸਿਆਣੇ ਨੂੰ ਪੁੱਛ ਲਓ ਫਿਰ ਵੀ ਕੀ ਗੱਲ ਆ, ਕਿਉਂ ਰੁਕਾਵਟ ਆਉਣ ਡਈ, ਕੁੜੀ ਦਾ ਕਿਉਂ ਨਹੀਂ ਰਿਸ਼ਤਾ ਹੋਣ ਡਿਆ। ਬਾਕੀ ਮੇਰੀ ਗੱਲ ਸੁਣੋ, ਕਿੰਨੀਆਂ ਤੇ ਐਡਾਂ ਆਉਂਦੀਆਂ ਟੀਵੀ ਤੇ, ਹੈਂ, ਕਿੰਨੇ ਪੰਡਤਾਂ ਦੀਆਂ ਆਉਂਦੀਆਂ। ਤੁਸੀਂ ਕਿਸੇ ਦਾ ਵਿੱਚੋਂ ਫੋਨ ਨੰਬਰ ਲਵੋ ਤੇ ਫੋਨ ਕਰਕੇ ਪੁੱਛ ਲਓ। ਤੁਹਾਡੇ ਮੇਰੇ 'ਚ ਹੀ ਗੱਲ ਰਹੇਗੀ, ਨਾ ਘਰ ਦੱਸਿਓ ਕਿਸੇ ਨੂੰ। ਲੱਕੀ ਨਹੀਂ ਨਾ ਮੰਨਦਾ ਤੇ ਨਾ ਦੱਸਿਓ ਉਹਨੂੰ ਬਸ।
ਗੁਰਦੀਪ ਵੇਖ, ਮੈਂ ਤੇ ਇੱਕ ਗੱਲ ਜਾਣਦੀ ਹੋ, ਮੈਂ ਆਂਦੀਆਂ ਰਹਿਣ ਐਡਾਂ ਆਂਦੀਆਂ, ਮੈਂ ਤੇ ਕਿਸੇ ਦਾ ਨਾ ਨੰਬਰ ਲੈਣਾ ਈ, ਨਾ ਮੈਂ ਕਿਸੇ ਸਿਆਣੇ ਕੋਲੋਂ ਪੁੱਛਣਾ ਈ, ਨਾ ਕੁਛ। ਜੇ ਫਿਰ ਇਹਦਾ ਸੰਜੋਗ ਹੋਣਗੇ ਤੇ ਇਹਦਾ ਹੋ ਜਾਏਗਾ, ਨਹੀਂ ਹੋਣਗੇ ਤੇ ਨਾ ਹੋਏਗਾ। ਮੈਂ ਇਸ ਪਾਸੇ ਨਹੀਂ ਤੁਰਨਾ ਹੈਗਾ। ਉਹ ਤੇ ਮੈਂ ਤੈਨੂੰ ਟੇਵਾ ਫੜਾਇਆ ਸੀ ਵੀ ਤੂੰ ਮਾੜਾ ਜਿਹਾ ਪੁੱਛ ਲੈ ਤੇ ਬਾਕੀ ਵੇਖ ਲੈ ਜਿੱਦਾਂ ਤੇਰੀ ਮਰਜ਼ੀ ਹੈ।
ਚਲੋ ਕੋਈ ਨਹੀਂ, ਦਿੱਤਾ ਟੇਵਾ, ਮੈਂ ਵੇਖ ਲਾਂਗੀ, ਵਿਖਾਵਾਂਗੀ। ਵੱਡੇ ਟੇਵੇ ਮਿਲਾਉਂਦੀ ਫਿਰਦੀ ਆ, ਲੈ ਕੇ ਕਿੰਨੇ ਜਾਣਾ ਟੇਵਾ ਇਹਦਾ।
ਚਾਹ ਬਣਾਉਂਦੇ ਦੀਦੀ?
ਹਾਂ ਅੰਜੂ, ਚਾਹ ਬਣਾਉਣੀ ਆ।
ਮੇਰੇ ਲਈ ਵੀ ਬਣਾ ਲਿਓ ਇੱਕ ਕੱਪ ਫਿਰ, ਉੱਪਰ ਹੀ ਫੜਾ ਦਿਓ ਮੈਨੂੰ, ਮੈਂ ਚੱਲੀ ਆ।
ਮੇਰੀ ਗੱਲ ਸੁਣ, ਤੇਰੇ ਲਈ ਮੈਂ ਚਾਹ ਨਹੀਂ ਬਣਾਉਣੀ?
ਹਾਂਜੀ।
ਬਣਾਈ ਹੋਈ ਹੈ ਤੇਰੀ। ਤੇ ਤੂੰ ਐਂ ਕਰ, ਚਾਹ ਦਾ ਉਬਾਲਾ ਵੇਖ ਕੇ ਨਾ, ਚਾਚੀ ਵੀ ਮੈਨੂੰ ਕਹਿ ਕੇ ਗਏ ਆ ਵੀ ਚਾਹ ਬਣਾ, ਤੇ ਚਾਚੀ ਨੂੰ ਤੇ ਅੰਦਰ ਮੰਮਾ ਨੂੰ ਤੇ ਮੇਰੀ ਪਾ ਕੇ ਆ ਤੇ ਆਪਣੀ ਪਾ ਕੇ ਅੰਦਰ ਰੱਖ। ਮੈਂ ਕੋਠੇ ਤੇ ਕੱਪੜੇ ਉਲਟਾਵਾਂ, ਧੁੱਪ ਨਹੀਂ ਲੱਗੀ ਹੈਗੀ ਤੇ ਸੁੱਕਣੇ ਨਹੀਂ ਹੈਗੇ। ਬਸ ਮੈਂ ਆਈ।
ਗੱਲ ਸੁਣੋ ਦੀਦੀ, ਤੁਸੀਂ ਨਾ ਕੋਠੇ ਤੇ ਜਾਣਾ ਨਾ ਕੱਪੜੇ ਪਾਉਣ, ਤੇ ਤੁਸੀਂ ਚਾਹ ਨਾ ਮੇਰੇ ਲਈ ਉੱਥੇ ਹੀ ਫੜਾ ਦਿਓ। ਮੈਂ ਨਾ ਸਵੇਰ ਦੇ ਕੰਬਲ ਪਏ ਆ, ਮੈਂ ਵੀ ਸਮੇਟਣੇ ਆ। ਮੈਂ ਉੱਪਰ ਹੀ ਆ, ਠੰਡੀ ਨਾ ਹੋ ਜੇ, ਗਰਮ ਜੀ ਲਿਆਇਓ।
ਅੰਜੂ ਨੂੰ ਕੀ ਹੋਇਆ ਅੱਜ? ਚਲੋ ਕਮਰਾ ਸਮੇਟਣਾ ਹੋਣਾ ਵਾ ਤਾਂ ਕਾਹਲੀ ਚ ਚਲ ਗਈ। ਕੋਈ ਨਹੀਂ, ਮੈਂ ਹੀ ਦੇ ਦਿੰਨੀ ਆ ਚਾਹ, ਨਾਲੇ ਮੈਂ ਵੀ ਉੱਪਰ ਹੀ ਪੀ ਲਾਂਗੀ ਉਹਦੇ ਲਾਗੇ।
ਮੰਮੀ ਲੱਗਦਾ ਅੰਦਰ ਹੀ ਆ। ਮੰਮੀ ਨੇ ਕੁਛ ਦੱਸਿਆ ਹੀ ਨਹੀਂ ਵੀ ਫੋਨ ਆਇਆ ਕਿ ਨਹੀਂ ਆਇਆ। ਕਰਦਾ ਮੰਮੀ ਨਾਲ ਗੱਲ ਮੈਂ। ਮੰਮੀ, ਮੰਮੀ, ਓਏ ਉਹਨਾਂ ਨੇ ਦੱਸਿਆ ਨਹੀਂ ਮੁੰਡੇ ਵਾਲਿਆਂ ਨੇ ਕੁਛ, ਆਇਆ ਕੋਈ ਫੋਨ ਕਿ ਨਹੀਂ?
ਨਾ ਵੀ, ਹਾਲੇ ਤੱਕ ਤੇ ਲੱਕੀ ਕੋਈ ਫੋਨ ਨਹੀਂ ਆਇਆ ਹੈਗਾ। ਮੈਂ ਤੇ ਆਪ ਇਸੇ ਟੈਨਸ਼ਨ 'ਚ ਆ ਵੀ ਉਹਨਾਂ ਨੇ ਕੋਈ ਹਾਂ ਨਾ ਦਾ ਕੋਈ ਜਵਾਬ ਹੀ ਨਹੀਂ ਦਿੱਤਾ।
ਆਹੋ ਚਲੋ ਬੰਦਾ ਦੱਸ ਤੇ ਦਿੰਦਾ ਹੀ ਆ ਨਾ ਵੀ ਪਸੰਦ ਆ ਕਿ ਨਹੀਂ ਪਸੰਦ।
ਹਾਂ।
ਤੇ ਵਿਚੋਲਨ ਨੂੰ ਕਰਨਾ ਸੀ ਫੋਨ, ਉਹ ਕੀ ਕਹਿੰਦੀ ਆ?
ਵਿਚੋਲਨ ਨੂੰ ਮੈਂ ਹਾਲੇ ਕੀਤਾ ਨਹੀਂ ਆ ਫੋਨ, ਤੇ ਮੈਂ ਕਿਹਾ ਮੈਂ ਕਰਕੇ ਤੇ ਪੁੱਛਦੀ ਆ ਪਹਿਲਾਂ ਵਿਚੋਲਨ ਨੂੰ। ਪਰ ਮੈਂ ਕੱਲ ਵੀ ਸੋਚਦੀ ਰਹੀ ਵੀ ਕਰਾਂ ਕਰਾਂ, ਫਿਰ ਮੈਂ ਕੀਤਾ ਨਹੀਂ। ਮੈਂ ਕਿਹਾ ਬਾਹਰ ਗਈ, ਕੀ ਪਤਾ ਹਾਲੇ ਆਈ ਆ ਕਿ ਨਹੀਂ ਆਈ।
ਤੁਸੀਂ ਇਸ ਤਰ੍ਹਾਂ ਕਰਿਓ ਨਾ, 11, 11:30 ਕਰ ਲਿਓ, ਹਜੇ ਇੰਨੀ ਸੁੱਖ ਤੇ ਕਿਉਂ ਕਰਨਾ, ਠੀਕ ਆ ਨਾ? ਤੇ ਪੁੱਛ ਲਿਓ ਵੀ ਕੀ ਉਹਨਾਂ ਦਾ ਕੀ ਵਿਚਾਰ ਹੈਗਾ ਵਾ, ਤੇ ਜੇ ਤੇ ਉਹਨਾਂ ਦੀ ਜੈਸ ਹੈਗੀ ਆ ਤੇ ਫਿਰ ਕਰੀਏ ਹਨਾ ਕੋਈ ਗੱਲ ਤੋਰੀਏ ਅੱਗੋਂ।
ਹੂੰ ਹੂੰ ਪਰ ਲੱਕੀ ਪਤਾ ਨਹੀਂ ਕੀ ਗੱਲ ਆ, ਮੇਰਾ ਨਾ ਮਤਲਬ ਮਨ ਆਵਾਜ਼ ਜਿਹਾ ਨਹੀਂ ਦਿੰਦਾ। ਜਿਵੇਂ ਨਾ ਉਹ ਗਏ ਆ ਨਾ ਉਸ ਤਰ੍ਹਾਂ ਉੱਠ ਕੇ, ਨਾ ਉਹਨਾਂ ਨੇ ਕੋਈ ਚਾਹ ਪਾਣੀ ਪੀਤਾ ਨਾ ਕੁਛ, ਤੇ ਕਹਿ ਕੇ ਗਏ ਸਾਨੂੰ ਇੱਕਦਮ ਅਚਾਨਕ ਕੰਮ ਪੈ ਗਿਆ।
ਹੂੰ ਹੂੰ
ਪਤਾ ਨਹੀਂ ਕਿਉਂ ਮੈਨੂੰ ਏਦਾਂ ਲੱਗਦਾ ਵਾ ਵੀ ਜਿਵੇਂ ਉਹਨਾਂ ਵੱਲੋਂ ਨਾ ਨਾ ਹੈਗੀ।
ਤੇ ਨਾ ਹੀ ਮੰਮਾ ਉਹਨਾਂ ਨੇ ਕੋਈ ਖੁੱਲ੍ਹ ਕੇ ਸਾਡੇ ਨਾਲ ਗੱਲ ਕੀਤੀ ਹਨਾ, ਬੈਠੇ ਆ ਚੁੱਪ ਕਰਕੇ, ਬਸ ਜੋ ਪੁੱਛਿਆ ਉਹਦਾ ਹੀ ਜਵਾਬ ਦਿੱਤਾ।
ਹਾਂ।
ਨਹੀਂ ਤਾਂ ਕੋਈ ਬੰਦਾ ਘਰ ਆਉਂਦਾ ਵਾ ਨਾ, ਜਿਵੇਂ ਛੇਤੀ ਮਿਕਸਅਪ ਹੋ ਜਾਂਦਾ ਵਾ, ਇੱਧਰ ਉੱਧਰ ਦੀਆਂ ਗੱਲਾਂ ਮਾਰਨ ਲੱਗ ਪੈਂਦੇ, ਕੋਈ ਗੱਲ ਨਹੀਂ ਕੀਤੀ। ਤੇ ਉਹ ਰਿੰਕੂ ਭਾਈ ਨੂੰ ਮੈਂ ਇਹੋ ਕਹਿਣ ਡਿਆ ਸੀ ਤੇ ਮੈਂ ਕਿਹਾ ਰਿੰਕੂ ਕੋਈ ਗੱਲਬਾਤ ਨਹੀਂ ਕੀਤੀ, ਬਸ ਜਾਂ ਤੁਸੀਂ ਗੱਲ ਕੀਤੀ ਜਾਂ ਮੈਂ ਕੀਤੀ।
ਹੂੰ ਹੂੰ
ਕਹਿੰਦਾ ਆਹੋ ਪਤਾ ਨਹੀਂ ਕੀ ਸਿਸਟਮ ਹੈਗਾ ਇਹਨਾਂ ਦਾ।
ਕਿਉਂਕਿ ਜਦੋਂ ਮਨਮੀਤ ਨੂੰ ਬਿਠਾਇਆ ਸੀ ਤੇ ਉਦੋਂ ਮੈਂ ਕਿਹਾ ਸੀ ਨਾ, ਆਪ ਹੀ ਜੋ ਦੱਸਿਆ ਦੱਸਿਆ, ਤੇ ਮੈਂ ਕਿਹਾ ਜੇ ਤੁਸੀਂ ਕੁਛ ਪੁੱਛਣਾ ਚਾਹੁੰਦੇ ਕੁੜੀ ਕੋਲੋਂ ਪੁੱਛ ਲਓ, ਤੇ ਉਹਨਾਂ ਨੇ ਕੁਛ ਨਹੀਂ, ਉਹਨੂੰ ਵੀ ਕੁਛ ਨਹੀਂ ਪੁੱਛਿਆ ਪਾਛਿਆ।
ਨਾ ਕੁਛ ਵੀ ਨਹੀਂ ਪੁੱਛਿਆ ਆਂਟੀ ਨੇ।
ਹਾਂ।
ਜਾਂ ਤੇ ਕੁਛ ਬੰਦਾ ਪੁੱਛਦਾ ਹੀ ਆ ਕਿੰਨਾ ਪੜ੍ਹੇ ਜੇ, ਜਾਂ ਤੁਸੀਂ ਸਿਲਾਈ ਕਢਾਈ ਜਾਣਦੇ, ਜਾਂ ਕੋਈ ਗੱਲ ਨਹੀਂ ਕੀਤੀ। ਬਸ ਮੰਮੀ ਉਹਨੇ ਮੁੰਡੇ ਨੇ ਇਹੋ ਹੀ ਕਿਹਾ ਆਪਣੀ ਮਾਂ ਨੂੰ ਅੰਦਰ ਆਇਓ, ਬਸ ਅੰਦਰ ਸਲਾਹ ਕੀਤੀ ਆ ਤੇ ਮੁੰਡਾ ਚਲਾ ਵੀ ਗਿਆ।
ਹਾਂ,
ਦਰਅਸਲ ਮੁੰਡਾ ਮਿਲ ਕੇ ਤੇ ਜਾਂਦਾ ਸਾਨੂੰ, ਹਨਾ? ਵੀ ਮੈਂ
ਨਾ ਨਾ, ਉਹ ਸਿੱਧਾ ਹੀ ਨਿਕਲ ਗਿਆ ਤੇ ਮਾਂ ਨੇ ਹੀ ਕਿਹਾ ਵਾ ਵੀ ਫੋਨ ਆ ਗਿਆ ਅਚਾਨਕ ਤੇ ਜਾਣਾ ਪੈ ਗਿਆ ਤੇ ਵੀ ਤੁਹਾਨੂੰ ਦੱਸਾਂਗੇ। ਲੱਕੀ, ਮੈਂ ਬੇਟਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕਿਹੜੀ ਮੰਮਾ ਗੱਲ ਕਰਨੀ?
ਵੇਖ, ਪਤਾ ਕੀ ਹੈ, ਉਹਦੇ ਨਾਲ ਰਿਸ਼ਤੇ ਤੇ ਮਨਮੀਤ ਦੇ ਆਉਂਦੇ ਪਏ ਆ, ਵੇਖਦੇ ਵੀ ਅਸੀਂ ਪਏ ਆ, ਪਰ ਕਿਤੇ ਗੱਲ ਤੋੜ ਨਹੀਂ ਚੜ੍ਹਦੀ ਪਈ ਹੈਗੀ। ਹੈਂ,
ਇਹੋ ਤੇ ਗੱਲ ਮੰਮੀ ਮੈਨੂੰ ਨਹੀਂ ਸਮਝ ਲੱਗਣ ਦੀ ਵੀ ਰਿਸ਼ਤਾ ਨੂੰ ਕਿਉਂ ਨਹੀਂ ਸਿਰੇ ਚੜ੍ਹਦਾ। ਕਿੰਨੇ ਆਪਾਂ ਮੁੰਡੇ ਵੇਖ ਲਏ ਆ।
ਪਤਾ ਨਹੀਂ ਕਿਉਂ ਇਹਦੇ ਸੰਜੋਗਾਂ 'ਚ ਢਿੱਲ ਆ। ਤੇ ਲੱਕੀ, ਜੇ ਤੂੰ, ਮੈਂ ਤੇਰੇ ਨਾਲ ਇੱਕ ਗੱਲ ਕਰਾਂ।
ਕਰੋ ਮੰਮਾ, ਦੱਸੋ। ਮੇਰੇ ਨਾਲ ਨਹੀਂ ਕਰਨੀ ਤੇ ਕਿਹਦੇ ਨਾਲ ਕਰਨੀ ਜੇ? ਦਿਲ ਦੀ ਗੱਲ ਹੈਗੀ ਤੇ ਮੇਰੇ ਨਾਲ ਕਰੋ। ਦੱਸੋ ਕਿਹੜੀ ਗੱਲ ਕਰਨੀ ਆ?
ਇਹ ਪੁੱਤਰ, ਜੇ ਤੂੰ ਕਵੇਂ ਤਾਂ ਟੇਵਾ ਦਿਖਾ ਲਈਏ ਇਹਦਾ।
ਮੰਮੀ ਬਸ ਐਰਕੀ ਕਹਿ ਤਾ ਜੀ, ਗਾਂਹ ਤੋਂ ਟੇਵੇ ਦਾ ਨਾਂ ਨਾ ਲਿਓ। ਤੁਹਾਨੂੰ ਪਤਾ ਨਾ ਮੈਂ ਟੇਵੇ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ। ਪੰਡਤਾਂ ਨੇ ਨਾ ਮੰਮੀ ਆਹ ਨਵੇਂ ਵਹਿਮ 'ਚ ਪਾ ਦੇਣਾ ਵਾ, ਅਸੀਂ ਵਹਿਮਾਂ ਦੇ ਵਿੱਚ ਹੀ ਫਿਰ ਪਏ ਰਵਾਂਗੇ ਤੇ ਉਹਦਾ ਕੀ ਫਾਇਦਾ? ਵੇਖੋ ਮੇਰੀ ਗੱਲ ਸੁਣੋ, ਜਿਹੜੀ ਤੁਹਾਨੂੰ ਮੈਂ ਗੱਲ ਕਹੀ ਆ ਨਾ, ਪਹਿਲਾਂ ਉਹਨਾਂ ਦਾ ਫੋਨ ਦੇਖੋ ਤੇ ਜੇ ਨਹੀਂ ਆਉਂਦਾ ਤੇ ਤੁਸੀਂ ਕਰਕੇ ਆਪ ਪੁੱਛੋ। ਉਹਨਾਂ ਨੇ ਹਜੇ ਕਿਹੜੀ ਸਾਨੂੰ ਨਾ ਕਰਤੀ ਆ, ਠੀਕ ਆ ਨਾ? ਤੇ ਨਾਲੇ ਇੱਕ ਗੱਲ ਹੋਰ, ਉਹ ਜਿਹੜੀ ਮਾਸੀ ਆਈ ਸੀ ਉਹ ਵੀ ਤੇ ਰਿਸ਼ਤਾ ਲੈ ਕੇ ਆਈ ਸੀ, ਤੇ ਆਪਾਂ ਉਧਰ ਗੱਲ ਤੋਰ ਦਿੰਦੇ ਆ, ਬਹੁਤੀ ਗੱਲ ਆ ਤੇ।
ਮੈਂ ਤੇਰੀ ਗੱਲ ਸਮਝਦੀ ਹਾਂ ਲੱਕੀ। ਕਹਿੰਦੇ ਜਦੋਂ ਜਵਾਨ ਧੀ ਬੂਹੇ ਬੈਠੀ ਹੋਵੇ ਨਾ ਤੇ ਮਾਵਾਂ ਦੀਆਂ ਨੀਂਦਾਂ ਉੱਡ ਜਾਂਦੀਆਂ ਰਾਤ ਦੀਆਂ। ਮੈਂ ਬੜੀ ਪਰੇਸ਼ਾਨ ਆ। ਮੈਂ ਇਸੇ ਕਰਕੇ ਤੈਨੂੰ ਕਿਹਾ ਸੀ, ਚੱਲ ਜੇ ਤੂੰ ਨਹੀਂ ਮੰਨਦਾ ਨਾ ਤਾਂ ਕੋਈ ਗੱਲ ਨਹੀਂ, ਮੰਨਦੀ ਤੇ ਤੈਨੂੰ ਪਤਾ ਮੈਂ ਵੀ ਨਹੀਂ ਹੈਗੀ ਇਸ ਗੱਲ ਨੂੰ, ਪਰ ਚਾਚੀ ਤੇਰੀ ਦੇ ਕਹਿਣ ਤੇ ਮੈਂ ਤੇਰੇ ਨਾਲ ਗੱਲ ਕੀਤੀ ਸੀਗੀ ਤੇ ਕੋਈ ਗੱਲ ਨਹੀਂ।
ਚਲੋ ਮੰਨ ਲਓ ਮੰਮੀ ਪੰਡਤ ਕੋਲ ਚਲ ਜਾਂਦੇ ਆ, ਕਿ ਉਹਦੇ ਕੋਲ ਇਹੋ ਜਿਹਾ ਮੰਤਰ ਹੋਏਗਾ ਜਿਹੜਾ ਫੂਕ ਮਾਰੇ ਸਾਡੇ ਭੈਣ ਦਾ ਰਿਸ਼ਤਾ ਕੱਢ ਦੇਗਾ ਵੀ ਆ ਲਓ ਜੀ ਰਿਸ਼ਤਾ ਕਰੋ ਇੱਥੇ ਮੁੰਡੇ ਨਾਲ। ਉਹ ਮੰਮੀ ਇਹਨਾਂ ਦੇ ਮਗਰ ਨਾ ਲੱਗਿਆ ਕਰੋ ਪੰਡਤਾਂ ਦੇ, ਐਵੇਂ ਕੋਈ ਫਾਇਦਾ ਨਹੀਂ ਗਾ। ਨਾਲੇ ਤੁਸੀਂ ਸਾਨੂੰ ਤਾਂ ਖੁਦ ਕਹਿੰਦੇ ਸੀ ਵੀ ਪੰਡਤ ਕੋਲ ਨਹੀਂ ਜਾਣਾ ਚਾਹੀਦਾ, ਅੱਜ ਤੁਸੀਂ ਖੁਦ ਆਪਣੀ ਜ਼ਬਾਨੀ ਮੈਨੂੰ ਕਹਿੰਦੇ ਜੇ ਇੱਕ ਵਾਰੀ ਉਹਨੂੰ ਵਿਖਾ ਲਈਏ। ਕੀ ਗੱਲ ਆ, ਰੱਬ ਤੋਂ ਤੁਹਾਡਾ ਵਿਸ਼ਵਾਸ ਉੱਠ ਗਿਆ ਵਾ? ਮੈਨੂੰ ਤੇ ਹਜੇ ਵੀ ਵਿਸ਼ਵਾਸ ਹੈਗਾ ਰੱਬ ਤੇ।
ਨਾ ਪੁੱਤਰ, ਕਦੀ ਵੀ ਨਹੀਂ ਹੋ ਸਕਦਾ ਇੱਦਾਂ। ਮੈਨੂੰ ਤੇ ਜਿੰਨਾ ਭਰੋਸਾ ਮੇਰੇ ਗੁਰੂ ਰਾਮਦਾਸ ਤੇ ਆ ਨਾ, ਮੈਂ ਹੀ ਜਾਣਦੀ ਹਾਂ। ਪਰ ਮੈਂ ਕੀ ਕਰਾਂ, ਮੈਂ ਯਾਨੀ ਕਿ ਮੈਂ ਉਹਨਾਂ ਦੀਆਂ ਗੱਲਾਂ 'ਚ ਆ ਗਈ ਵੀ ਚੱਲ ਟੇਵਾ। ਤੇ ਪੁੱਤਰ ਕੋਈ ਗੱਲ ਨਹੀਂ, ਜਿੱਦਾਂ ਤੂੰ ਕਹਿੰਦਾ ਨਾ ਮੈਂ ਉੱਦਾਂ ਹੀ ਕਰਾਂਗੀ।
ਮੰਮਾ ਮੈਂ ਤੁਹਾਡੀ ਫੀਲਿੰਗ ਸਮਝਦਾ, ਮੈਨੂੰ ਪਤਾ ਤੁਸੀਂ ਇੱਕ ਮਾਂ ਜੇ ਤੇ ਮਾਂ ਨੂੰ ਕਿੰਨਾ ਫਿਕਰ ਹੁੰਦਾ ਆਪਣੀ ਧੀ ਦਾ। ਤੇ ਮੰਮੀ ਮੈਂ ਵੀ ਇੱਕ ਭਰਾ ਵਾਂ, ਮੈਨੂੰ ਪਤਾ ਜਦੋਂ ਗਲੀ 'ਚ ਜਾਂਦਾ ਕਈ ਗਲੀ ਵਾਲੇ ਪੁੱਛਦੇ ਆ ਕਿ ਤੇਰੀ ਭੈਣ ਦੀ ਕਿਤੇ ਨਾ ਕਿਤੇ ਗੱਲ ਬਣੀ ਕਿ ਨਹੀਂ ਬਣੀ, ਫਿਰ ਮੈਂ ਇਹੋ ਹੀ ਕਹਿੰਦਾ ਵਾਂ, ਨਹੀਂ ਦੇਖਦੇ ਫਿਰਦੇ ਆ। ਤੇ ਨਾਲ ਦੇ ਆਂਟੀ ਨੂੰ ਵੀ ਪਤਾ ਜੇ ਕਿ ਤੁਹਾਡੇ ਘਰ ਨਵੇਂ ਪ੍ਰਾਹੁਣੇ ਆਏ ਸੀ, ਉਹ ਵੀ ਪੁੱਛਣ ਦੇ ਸੀ ਕੱਲ੍ਹ ਕੌਣ ਆਇਆ ਸੀ। ਮੈਂ ਕਿਹਾ ਪਤਾ ਤੇ ਤੁਹਾਨੂੰ ਸਾਰਾ ਵਾ ਆਂਟੀ, ਕਿਉਂ ਪੁੱਛਣ ਦੇ ਵਾਰ-ਵਾਰ? ਮੈਂ ਕਿਹਾ ਮੁੰਡੇ ਵਾਲੇ ਆਏ ਸੀ, ਮੇਰੀ ਭੈਣ ਨੂੰ ਦੇਖ ਕੇ ਗਏ ਆ। ਫਿਰ ਬਣੀ ਗੱਲ? ਮੈਂ ਕਿਹਾ ਕੋਈ ਨਹੀਂ, ਜੇ ਨਹੀਂ ਵੀ ਬਣੇਗੀ ਆਪੇ ਪਰਮਾਤਮਾ ਬਣਾ ਦੇਗਾ। ਤੇ ਮੰਮਾ ਪੰਡਤ ਵੱਲ ਨਹੀਂ ਜਾਣਾ ਜੇ, ਠੀਕ ਹੈ? 12 ਵਜੇ ਤੁਸੀਂ ਆਪ ਵਿਚੋਲਨ ਨੂੰ ਫੋਨ ਕਰੋ ਤੇ ਮੈਂ ਚੱਲਦਾ ਫਿਰ ਦੁਕਾਨ ਤੇ।
ਠੀਕ ਹੈ ਬੱਚੇ।
ਲੈ, ਭਾਬੀ ਕਿੱਥੇ ਚਲ ਗਈ?